ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਹਿਸਟਰੀ ਦਾ ਜਿਹੜਾ ਕਿ ਟੌਪਿਕ ਕਰਾਂਗੇ ਸਿੰਘ ਸਭਾ ਲਹਿਰ। ਸਿੰਘ ਸਭਾ ਲਹਿਰ ਦੀ ਉਤਪਤੀ ਤੇ ਇਹਦਾ ਕੀ ਯੋਗਦਾਨ ਰਿਹਾ ਜਾਂ ਕੀ ਕੀ ਜਿਹੜਾ ਕਿ ਇਹਦਾ ਵਿਕਾਸ ਰਿਹਾ। ਸਿੰਘ ਸਭਾ ਲਹਿਰ ਦੀ ਉਤਪਤੀ ਦੇ ਕਾਰਨ ਪੜਾਂਗੇ ਆਪਾਂ ਤੇ ਸਥਾਪਨਾ ਦੇ ਵਿਕਾਸ ਤੇ ਇਹਦੇ ਕੀ ਉਦੇਸ਼, ਨਿਸ਼ਾਨੇ ਸੀ, ਕੀ ਕੀ ਇਹਦੀਆਂ ਸਫਲਤਾਵਾਂ ਨਿਕਲੀਆਂ ਨੇ, ਠੀਕ ਹੈ। ਹਾਂਜੀ, ਤੇ ਸਿੰਘ ਸਭਾ ਲਹਿਰ ਪੰਜਾਬ ਵਿੱਚ ਜਿਹੜੀਆਂ ਵੀ ਸਮਾਜਿਕ ਧਾਰਮਿਕ ਲਹਿਰਾਂ ਚੱਲੀਆਂ ਨੇ, ਉਹਨਾਂ ਦੇ ਵਿੱਚੋਂ ਸਿੰਘ ਸਭਾ ਲਹਿਰ ਸਭ ਤੋਂ ਵੱਧ ਮਹੱਤਵਪੂਰਨ ਸੀ। ਇਹਦੀ ਸਥਾਪਨਾ ਉਸ ਸਮੇਂ ਹੁੰਦੀ ਹੈ ਜਦੋਂ ਸਮਾਜ ਦੇ ਵਿੱਚ ਨਿਰੰਕਾਰੀ, ਨਾਮਧਾਰੀ, ਰਾਧਾ ਸੁਆਮੀ ਲਹਿਰਾਂ ਦਾ ਪ੍ਰਭਾਵ ਖਤਮ ਹੋ ਚੁੱਕਿਆ ਸੀ। ਤਾਂ ਸਿੰਘ ਸਭਾ ਲਹਿਰ ਦਾ ਮੁੱਖ ਉਦੇਸ਼ ਕੀ ਸੀ ਵੀ ਸਮਾਜ ਦੇ ਵਿੱਚ ਜਿਹੜੀਆਂ ਪ੍ਰਚਲਿਤ ਸਮਾਜਿਕ ਧਾਰਮਿਕ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨਾ ਤੇ ਸਿੱਖਿਆ ਦਾ ਪ੍ਰਸਾਰ ਕਰਨਾ। ਇਸ ਲਹਿਰ ਦੀ ਰਾਜਨੀਤੀ ਦੇ ਵਿੱਚ, ਇਸ ਲਹਿਰ ਦੀ ਮਤਲਬ ਕਿ ਪੋਲੀਟੀਕਲ ਸਿਸਟਮ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ, ਕੋਈ ਇੰਟਰਸਟ ਨਹੀਂ ਸੀ ਤੇ ਇਹਨੇ ਅਲੱਗ-ਅਲੱਗ ਖੇਤਰਾਂ ਵਿੱਚ ਬੜੀਆਂ ਸ਼ਲਾਘਾਯੋਗ ਸਫਲਤਾਵਾਂ ਪ੍ਰਾਪਤ ਕੀਤੀਆਂ ਨੇ। ਸਿੰਘ ਸਭਾ ਲਹਿਰ ਦੀ ਉਤਪਤੀ ਦੇ ਕਾਰਨ ਕੀ ਸੀ? ਪਹਿਲਾ ਹੈਗਾ, ਹਾਂਜੀ, ਪਹਿਲਾ ਸੀ ਧਾਰਮਿਕ ਦਸ਼ਾ, ਰਿਲੀਜੀਅਸ ਕੰਡੀਸ਼ਨ। ਹਾਂਜੀ, ਸਿੰਘ ਸਭਾ ਲਹਿਰ ਦੀ ਸਥਾਪਨਾ ਤੋਂ ਪਹਿਲਾਂ ਸਿੱਖ ਧਰਮ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਗਈਆਂ ਸੀ, ਉਸ ਸਮੇਂ ਪ੍ਰਚਲਿਤ ਸੀ ਤੇ ਸਿੱਖ ਗੁਰੂਆਂ ਦੁਆਰਾ ਜਿਹੜੇ ਦਿੱਤੇ ਗਏ ਉਪਦੇਸ਼ ਸੀ, ਲੋਕ ਉਹਨਾਂ ਨੂੰ ਭੁੱਲਦੇ ਜਾ ਰਹੇ ਸੀ। ਸਿੱਖਾਂ 'ਤੇ ਬ੍ਰਾਹਮਣਵਾਦ ਦਾ ਬਹੁਤ ਜ਼ਿਆਦਾ ਪ੍ਰਭਾਵ ਹੋ ਗਿਆ ਸੀ ਤੇ ਉਹਨਾਂ ਨੇ ਕਈ ਦੇਵੀ ਦੇਵਤਿਆਂ ਤੇ ਪੀਰ ਪੈਗੰਬਰਾਂ ਦੀ ਪੂਜਾ ਕਰਨੀ ਸ਼ੁਰੂ ਕਰਤੀ। ਵਿਆਹ ਸ਼ਾਦੀਆਂ ਤੇ ਜਿਹੜੇ ਹੋਰ ਖੁਸ਼ੀ ਦੇ ਮੌਕੇ ਸੀ ਜਾਂ ਗਮੀ ਦੇ ਮੌਕੇ ਸੀ, ਉਹਨਾਂ 'ਤੇ ਸਿੱਖਾਂ ਨੇ ਬ੍ਰਾਹਮਣਾਂ ਦੀਆਂ ਰਸਮਾਂ ਸੀ ਜਿਹੜੇ ਉਹਨਾਂ ਨੂੰ ਅਪਣਾਉਣਾ ਸ਼ੁਰੂ ਕਰਤਾ। ਗੁਰਦੁਆਰੇ ਦੇ ਪੁਜਾਰੀਆਂ ਨੇ ਗੁਰੂਆਂ ਦੀ ਯਾਦ ਦੇ ਵਿੱਚ ਸ਼ਰਾਧ ਕਰਨੇ ਸ਼ੁਰੂ ਕਰਤੇ ਤੇ ਉਹਨਾਂ ਨੂੰ ਹਿੰਦੂ ਕਥਾਵਾਂ ਬਾਰੇ ਪੂਰੀ ਜਾਣਕਾਰੀ ਸੀ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਵਰਣਨ ਸ਼ਬਦਾਂ ਬਾਰੇ ਉਹਨਾਂ ਨੂੰ ਕੁਛ ਨਹੀਂ ਸੀ ਪਤਾ। ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ ਜਿੰਨੀ ਕਿ ਦੂਜੀਆਂ ਰਸਮਾਂ ਬਾਰੇ ਸੀ। ਬੇਦੀ ਸੋਢੀ ਖਾਨਦਾਨਾਂ ਨਾਲ ਸੰਬੰਧ ਰੱਖਣ ਵਾਲੇ ਕਈ ਵਿਅਕਤੀਆਂ ਨੇ ਆਪਣੀਆਂ ਗੁਰਗੱਦੀਆਂ ਸਥਾਪਿਤ ਕਰ ਲਈਆਂ ਤੇ ਉਹਨਾਂ ਦੁਆਰਾ ਪਾਏ ਗਏ ਭੁਲੇਖਿਆਂ ਦੇ ਕਾਰਨ ਸਿੱਖ ਧਰਮ ਨੂੰ ਗਹਿਰਾ ਧੱਕਾ ਲੱਗਿਆ ਤੇ ਇਸ ਲਈ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਵਿਰਸੇ ਤੋਂ ਜਾਣੂ ਕਰਵਾਉਣ ਦੇ ਲਈ ਸਿੱਖ ਧਰਮ ਦੇ ਵਿੱਚ ਇਹ ਜਿਹੜੀ ਲਹਿਰ ਚੱਲਣ ਦੀ ਜ਼ਰੂਰਤ ਮਹਿਸੂਸ ਹੋਈ। ਅੱਗੇ ਹੈਗਾ ਈਸਾਈ ਧਰਮ ਦਾ ਪ੍ਰਚਾਰ, ਸਪਰੈਡ ਆਫ ਕ੍ਰਿਸਚੀਅਨ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ ਸੀ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ। ਉਸ ਤੋਂ ਬਾਅਦ ਈਸਾਈ ਧਰਮ ਦੇ ਪ੍ਰਚਾਰਕਾਂ ਵੱਲੋਂ ਸਿੱਖਾਂ ਨੂੰ ਧਰਮ ਦੇ ਵਿੱਚ ਸ਼ਾਮਲ ਕਰਨ ਲਈ ਕੋਈ ਵੀ ਉਹਨਾਂ ਨੇ ਕਸਰ ਨਾ ਛੱਡੀ। ਅੰਗਰੇਜ਼ਾਂ ਦਾ ਇਹ ਖਿਆਲ ਸੀ ਕਿ ਵੀ ਜਿੰਨੇ ਵਧੇਰੇ ਸਿੱਖ ਈਸਾਈ ਧਰਮ ਦੇ ਵਿੱਚ ਸ਼ਾਮਲ ਹੋਣਗੇ, ਭਾਰਤ ਵਿੱਚ ਅੰਗਰੇਜ਼ੀ ਰਾਜ ਉਨਾ ਹੀ ਮਜ਼ਬੂਤ ਹੋਊਗਾ। ਮਤਲਬ ਕਿ ਉਹਨਾਂ ਨੂੰ ਇਹ ਗੱਲ ਮਹਿਸੂਸ ਹੋਣ ਲੱਗੀ ਵੀ ਜਿੰਨੇ ਅਸੀਂ ਈਸਾਈ ਧਰਮ ਦੇ ਵਿੱਚ ਸਿੱਖਾਂ ਨੂੰ ਸ਼ਾਮਲ ਕਰ ਲਾਂਗੇ, ਉਨਾ ਹੀ ਪੰਜਾਬ ਭਾਰਤ ਦੇ ਵਿੱਚ ਅੰਗਰੇਜ਼ੀ ਰਾਜ ਆ ਜਿਹੜਾ ਬ੍ਰਿਟਿਸ਼ ਰਾਜ ਆ, ਮਜ਼ਬੂਤ ਹੋ ਜਾਊਗਾ। ਇਸੇ ਕਰਕੇ ਅੰਗਰੇਜ਼ਾਂ ਨੇ ਲੁਧਿਆਣਾ, ਲਾਹੌਰ, ਤਰਨਤਾਰਨ, ਅੰਮ੍ਰਿਤਸਰ ਸ਼ਹਿਰਾਂ ਦੇ ਵਿੱਚ ਮਿਸ਼ਨਰੀ ਸੈਂਟਰ ਬਣਾ ਲਏ ਅਤੇ ਇਹ ਸੈਂਟਰ ਗੁਰਦੁਆਰੇ ਦੇ ਨੇੜੇ ਖੋਲ੍ਹੇ ਗਏ, ਗੁਰਦੁਆਰਿਆਂ ਸਾਹਿਬ ਦੇ। ਸਕੂਲਾਂ ਕਾਲਜਾਂ ਵਿੱਚ ਵੀ ਈਸਾਈ ਧਰਮ ਦਾ ਤੇਜ਼ੀ ਨਾਲ ਪ੍ਰਚਾਰ ਕੀਤਾ ਗਿਆ ਅਤੇ ਜਿਹਦੇ ਨਾਲ ਸਿੱਖ ਧਰਮ ਦੇ ਵਿੱਚ ਸਿੱਖ ਈਸਾਈ ਧਰਮ ਦੇ ਵਿੱਚ ਸ਼ਾਮਲ ਹੋਣ ਲੱਗੇ। ਅਠਾਰਾਂ ਸੌ ਤਰਵੰਜਾ ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਵੀ ਈਸਾਈ ਧਰਮ ਨੂੰ ਅਪਣਾ ਲਿਆ ਅਤੇ ਕੁਛ ਸਮੇਂ ਬਾਅਦ ਕਪੂਰਥਲਾ ਦੇ ਰਾਜੇ ਦਾ ਭਤੀਜਾ ਕੰਵਰ ਹਰਨਾਮ ਸਿੰਘ ਵੀ ਈਸਾਈ ਬਣ ਗਿਆ। ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਸਿੱਖ ਵਿਦਿਆਰਥੀਆਂ ਦਾ ਝੁਕਾਅ ਜਿਹੜੇ ਕਿ ਈਸਾਈ ਮਤ ਵੱਲ ਹੋਣ ਲੱਗ ਗਿਆ ਅਤੇ ਇਸ ਤਰ੍ਹਾਂ ਈਸਾਈ ਧਰਮ ਦੇ ਪ੍ਰਚਾਰ ਨੇ ਸਿੱਖ ਧਰਮ ਨੂੰ ਇੱਕ ਗੰਭੀਰ ਚੁਣੌਤੀ ਪੇਸ਼ ਕੀਤੀ ਅਤੇ ਸਿੰਘ ਸਭਾ ਲਹਿਰ ਦੀ ਸਥਾਪਨਾ ਦਾ ਵਿਚਾਰ ਆ ਜਿਹੜੇ ਕਿ ਬਣਾਇਆ ਗਿਆ। ਅੱਗੇ ਹੈਗਾ ਟਰੰਪ ਅਤੇ ਸ਼ਰਧਾ ਰਾਮ ਫਿਲੌਰੀ ਦੁਆਰਾ ਸਿੱਖਾਂ ਦੇ ਇਤਿਹਾਸ ਦੀ ਗਲਤ ਵਿਆਖਿਆ। ਹਾਂਜੀ, ਰਾਈਟਰ ਨੇ। ਅੰਗਰੇਜ਼ਾਂ ਨੇ ਸਿੱਖ ਇਤਿਹਾਸ ਲਿਖਣ ਲਈ ਇੱਕ ਜਰਮਨ ਵਿਦਵਾਨ ਟਰੰਪ ਤੇ ਇੱਕ ਭਾਰਤੀ ਸ਼ਰਧਾ ਰਾਮ ਫਿਲੌਰੀ ਨੂੰ ਨਿਯੁਕਤ ਕੀਤਾ ਤੇ ਟਰੰਪ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੰਗਰੇਜ਼ੀ ਮਾਧਿਅਮ ਦੇ ਵਿੱਚ ਜਿਹੜੇ ਟਰਾਂਸਲੇਟ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸਾਰੀ ਬਾਣੀ ਨੂੰ, ਪਰ ਉਹਨੇ ਅੰਗਰੇਜ਼ਾਂ ਦੇ ਇਸ਼ਾਰੇ 'ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗਲਤ ਵਿਆਖਿਆ ਕਰਨੀ ਸ਼ੁਰੂ ਕਰਤੀ। ਸ਼ਰਧਾ ਰਾਮ ਫਿਲੌਰੀ ਵੀ ਸਿੱਖ ਧਰਮ ਪ੍ਰਤੀ ਚੰਗੀਆਂ ਭਾਵਨਾਵਾਂ ਨਹੀਂ ਰੱਖਦਾ ਸੀ, ਇਸ ਲਈ ਉਹਨੇ ਵੀ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਲਿਖਣਾ ਸ਼ੁਰੂ ਕਰਤਾ। ਇੱਥੋਂ ਤੱਕ ਕਿ ਉਹਨੇ ਤਾਂ ਅੰਮ੍ਰਿਤਸਰ ਵਿੱਚ ਗੁਰੂ ਕਾ ਬਾਗ ਆ ਕੇ ਗੁਰੂ ਸਾਹਿਬਾਨਾਂ ਦੀ ਸ਼ਾਨ ਦੇ ਵਿਰੁੱਧ ਕਥਾ ਕਰਨੀ ਵੀ ਸ਼ੁਰੂ ਕਰਤੀ ਅਤੇ ਸਿੱਖ ਧਰਮ ਵਿਰੁੱਧ ਕੀਤੇ ਜਾ ਰਹੇ ਇਸ ਝੂਠੇ ਪ੍ਰਚਾਰ ਨੂੰ ਰੋਕਣ ਲਈ ਤਾਂ ਫਿਰ ਸਿੰਘ ਸਭਾ ਲਹਿਰ ਦੀ ਸਥਾਪਨਾ ਜ਼ਰੂਰੀ ਸੀ। ਅੱਗੇ ਹੈਗਾ ਸਮਾਜਿਕ ਦਸ਼ਾ। ਉਸ ਸਮੇਂ ਸਿੱਖ ਧਰਮ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਪ੍ਰਚਲਿਤ ਸਮਾਜਿਕ ਕੁਰੀਤੀਆਂ ਮੱਥੇ 'ਤੇ ਕਲੰਕ ਵਾਂਗ ਸੀ ਅਤੇ ਉਸ ਸਮੇਂ ਸਮਾਜ ਵਿੱਚ ਇਸਤਰੀਆਂ ਦੀ ਦਸ਼ਾ ਬਹੁਤ ਜ਼ਿਆਦਾ ਤਰਸਯੋਗ ਹੋ ਗਈ ਸੀ। ਸਮਾਜ ਵਿੱਚ ਇਸਤਰੀਆਂ ਦਾ ਦਰਜਾ ਜੁ ਪੁਰਸ਼ਾਂ ਦੀ ਜੁੱਤੀ ਦੇ ਬਰਾਬਰ ਸੀ। ਉਹਨਾਂ ਨੂੰ ਉਹ ਸਾਰੇ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ ਜੋ ਪੁਰਸ਼ਾਂ ਨੂੰ ਪ੍ਰਾਪਤ ਸੀ। ਜੰਮਦੀਆਂ ਕੁੜੀਆਂ ਦੀ ਹੱਤਿਆ ਕਰਨਾ, ਬਾਲ ਵਿਆਹ, ਬਹੁ ਵਿਆਹ, ਵਿਧਵਾ ਵਿਆਹ ਅਤੇ ਪਾਬੰਦੀ, ਪਰਦਾ ਪ੍ਰਥਾ, ਸਤੀ ਪ੍ਰਥਾ, ਦਾਜ ਪ੍ਰਥਾ, ਇਹਨਾਂ ਸਾਰਿਆਂ ਨੇ ਇਸਤਰੀਆਂ ਦੀ ਹਾਲਤ ਨਰਕ ਦੇ ਤਰ੍ਹਾਂ ਬਣਾ ਦਿੱਤੀ। ਸਿੱਖ ਸਮਾਜ ਵਿੱਚ ਜਾਤੀ ਪ੍ਰਥਾ ਦੀ ਭਾਵਨਾ ਜ਼ੋਰ ਫੜਨ ਲੱਗੀ। ਸਿੱਖਿਆ ਦੀ ਘਾਟ ਕਾਰਨ ਸਿੱਖ ਸਮਾਜ ਅਗਿਆਨਤਾ ਦੇ ਹਨੇਰੇ ਦੇ ਵਿੱਚ ਭਟਕ ਰਿਹਾ ਸੀ। ਇਹਨਾਂ ਕੁਰੀਤੀਆਂ ਨੂੰ ਦੂਰ ਕਰਨ ਲਈ ਸਿੰਘ ਸਭਾ ਲਹਿਰ ਦੀ ਸਥਾਪਨਾ ਦੀ ਜਿਹੜੀ ਜ਼ਰੂਰਤ ਆ, ਉਹ ਮਹਿਸੂਸ ਹੋਣ ਲੱਗੀ। ਅੱਗੇ ਹੈਗਾ ਸਿੰਘ ਸਭਾ ਲਹਿਰ ਦੀ ਸਥਾਪਨਾ ਤੇ ਵਿਕਾਸ। ਹਾਂਜੀ, ਸਿੱਖ ਧਰਮ ਦੇ ਸੁਨਹਿਰੀ ਗੌਰਵ ਨੂੰ ਕਾਇਮ ਰੱਖਣ ਦੇ ਉਦੇਸ਼ ਦੇ ਨਾਲ ਇੱਕ ਅਕਤੂਬਰ ਅਠਾਰਾਂ ਸੌ ਤਿਹੱਤਰ ਈਸਵੀ ਨੂੰ ਅੰਮ੍ਰਿਤਸਰ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਸਿੱਖਾਂ ਦੀ ਇੱਕ ਵਿਸ਼ਾਲ ਸਭਾ ਬੁਲਾਈ ਗਈ, ਕਮੇਟੀ ਬੁਲਾਈ ਗਈ। ਇਸ ਸਭਾ ਦੇ ਵਿੱਚ ਸਿੱਖ ਪੁਜਾਰੀਆਂ, ਗ੍ਰੰਥੀਆਂ, ਗਿਆਨੀਆਂ ਅਤੇ ਕੁਛ ਸਰ ਪ੍ਰਸਿੱਧ ਜਿਹੜੇ ਸਰਦਾਰ ਸੀ, ਉਹਨਾਂ ਨੇ ਹਿੱਸਾ ਲਿਆ। ਸਰਬਸੰਮਤੀ ਨਾਲ ਸਿੰਘ ਸਭਾ ਲਹਿਰ ਦੀ ਸਥਾਪਨਾ ਦਾ ਫੈਸਲਾ ਕੀਤਾ ਗਿਆ, ਡਿਸੀਜ਼ਨ ਲੈ ਲਿਆ ਗਿਆ।
ਸਰਦਾਰ ਠਾਕਰ ਸਿੰਘ ਸੰਧੇਵਾਲੇ ਨੂੰ ਇਸਦਾ ਪਹਿਲਾ ਪ੍ਰਧਾਨ ਅਤੇ ਗਿਆਨੀ ਗਿਆਨ ਸਿੰਘ ਨੂੰ ਇਸਦਾ ਪਹਿਲਾ ਸਕੱਤਰ ਨਿਯੁਕਤ ਕਰਤਾ। ਕੋਈ ਵੀ ਸਿੱਖ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂਆਂ ਦੇ ਉਪਦੇਸ਼ਾਂ ਵਿੱਚ ਵਿਸ਼ਵਾਸ ਰੱਖਦਾ ਸੀ, ਸਿੰਘ ਸਭਾ ਲਹਿਰ ਦਾ ਮੈਂਬਰ ਬਣ ਸਕਦਾ ਸੀ ਅਤੇ ਉਹਨੂੰ ਸਭਾ ਵੱਲੋਂ ਵਫਾਦਾਰ ਹੋਣ ਅਤੇ ਸਿੱਖ ਮਤ ਦੀ ਸੇਵਾ ਕਰਨ ਦੀ ਸਹੁੰ ਚੁੱਕਣੀ ਪੈਂਦੀ ਸੀ। ਹਰ ਮਹੀਨੇ ਸਿੰਘ ਸਭਾ ਨੂੰ ਕੁਛ ਚੰਦਾ ਵੀ ਦੇਣਾ ਪੈਂਦਾ ਸੀ। ਹਰ ਮਹੀਨੇ ਸਿੰਘ ਸਭਾ ਨੂੰ ਕੁਛ ਮਤਲਬ ਕਿ ਚੰਦਾ ਵੀ ਦੇਣਾ ਪੈਂਦਾ ਸੀ। ਸ਼ੁਰੂ ਵਿੱਚ ਅੰਮ੍ਰਿਤਸਰ ਵਿੱਚ ਬਣੀ ਸਿੰਘ ਸਭਾ ਦੇ ਮੈਂਬਰਾਂ ਦੀ ਗਿਣਤੀ ਸੀ ਪਚਾਨਵੇਂ, ਨਾਈਨਟੀ ਫਾਈਵ। ਹੌਲੀ ਹੌਲੀ ਇਹ ਵੱਧਦੀ ਗਈ। ਸਿੰਘ ਸਭਾ ਦੇ ਪ੍ਰਬੰਧ ਲਈ ਇੱਕ ਕਾਰਜਪਾਲਿਕਾ ਕਮੇਟੀ ਬਣਾਈ ਗਈ ਅਤੇ ਸਿੰਘ ਸਭਾ ਦੇ ਪ੍ਰਬੰਧ ਲਈ ਇੱਕ ਕਾਰਜਪਾਲਿਕਾ ਕਮੇਟੀ ਬਣਾਈ ਗਈ। ਸਿੰਘ ਸਭਾ ਦੇ ਸਾਰੇ ਫੈਸਲੇ ਬਹੁਮਤ ਨਾਲ ਕੀਤੇ ਜਾਂਦੇ ਸੀ ਅਤੇ ਕੁਝ ਸਮੇਂ ਬਾਅਦ ਅੰਮ੍ਰਿਤਸਰ ਦੀ ਸਿੰਘ ਸਭਾ ਦੇ ਵਿੱਚ ਮਤਭੇਦ ਪੈਦਾ ਹੋਣੇ ਸ਼ੁਰੂ ਹੋ ਗਏ ਅਤੇ ਇਸ ਦਾ ਕਾਰਨ ਇਹ ਸੀ ਕਿ ਬਾਬਾ ਖੇਮ ਸਿੰਘ ਬੇਦੀ ਗੁਰੂ ਘਰਾਂ ਨਾਲ ਸੰਬੰਧਿਤ ਹੋਣ ਕਰਕੇ ਇਹ ਚਾਹੁੰਦੇ ਸੀ ਕਿ ਸਿੰਘ ਸਿੱਖ ਸੰਮੇਲਨਾਂ ਦੇ ਸਮੇਂ ਉਹਨਾਂ ਨੂੰ ਵਿਸ਼ੇਸ਼ ਦਰਜਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਣ ਸਮੇਂ ਇੱਕ ਖਾਸ ਕਦੈਲਾ ਦਿੱਤਾ ਜਾਵੇ। ਅਸਲ ਦੇ ਵਿੱਚ ਗੁਰੂ ਬਰਾਬਰ ਆਦਰ ਮਾਣ ਪ੍ਰਾਪਤ ਕਰਨਾ ਚਾਹੁੰਦੇ ਸੀ, ਪਰ ਇਹ ਗੱਲ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਉਹਨਾਂ ਦੇ ਸਮਰਥਕਾਂ ਨੂੰ ਬਿਲਕੁਲ ਪਸੰਦ ਨਹੀਂ ਸੀ ਅਤੇ ਉਹ ਇਸ ਨੂੰ ਗੁਰੂ ਮਰਿਆਦਾ ਤੋਂ ਉਲਟ ਸਮਝਦੇ ਸੀ। ਇਸ ਇਹਨਾਂ ਮਤਭੇਦ ਇੰਨੇ ਵੱਧ ਗਏ ਕਿ ਪ੍ਰੋਫੈਸਰ ਗੁਰਮੁਖ ਸਿੰਘ ਨੇ ਅਠਾਰਾਂ ਸੌ ਉਨਾਸੀ ਸੈਵਨਟੀ ਨਾਈਨ ਵਿੱਚ ਲਾਹੌਰ 'ਚ ਆਪਣੀ ਅਗਵਾਈ ਹੇਠ ਇੱਕ ਵੱਖਰੀ ਸਿੱਖ ਸਿੰਘ ਸਭਾ ਸਥਾਪਨ ਕਰ ਲਈ, ਅਲੱਗ ਤੋਂ ਸਿੰਘ ਸਭਾ ਲਹਿਰ ਸਥਾਪਿਤ ਕਰ ਲਈ। ਪ੍ਰੋਫੈਸਰ ਗੁਰਮੁਖ ਸਿੰਘ ਅਣਥੱਕ ਯਤਨਾਂ ਨਾਲ ਲਾਹੌਰ ਸਿੰਘ ਸਭਾ ਦਾ ਬੜੀ ਤੇਜ਼ੀ ਨਾਲ ਵਿਕਾਸ ਹੋਣਾ ਸ਼ੁਰੂ ਹੋ ਗਿਆ। ਜ਼ਿਆਦਾਤਰ ਸਿੰਘ ਸਭਾਵਾਂ ਨੇ ਆਪਣਾ ਸੰਬੰਧਿਤ ਅੰਮ੍ਰਿਤਸਰ ਦੀ ਸਭਾ ਦੇ ਨਾਲੋਂ ਤੋੜ ਕੇ ਲਾਹੌਰ ਸਿੰਘ ਸਭਾ ਨਾਲ ਜੋੜ ਲਿਆ। ਆਪਸੀ ਫੁੱਟ ਕਾਰਨ ਅਠਾਰਾਂ ਸੌ ਅਠਾਨਵੇਂ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਦੀ ਅਚਾਨਕ ਮੌਤ ਹੋ ਗਈ ਅਤੇ ਸਿੰਘ ਸਭਾ ਲਹਿਰ ਦੇ ਵਿਕਾਸ ਵਿੱਚ ਇੱਕ ਵਿਘਨ ਆ ਗਿਆ। ਅਤੇ ਇਹਨਾਂ ਸਿੰਘ ਸਭਾਵਾਂ ਦੇ ਮਤਭੇਦਾਂ ਨੂੰ ਦੂਰ ਕਰਨ ਲਈ, ਆਪਸੀ ਤਾਲਮੇਲ ਰੱਖਣ ਦੇ ਲਈ ਉੱਨੀ ਸੌ ਦੋ ਈਸਵੀ ਦੇ ਵਿੱਚ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ ਗਈ ਅਤੇ ਉੱਨੀ ਸੌ ਚਾਰ ਈਸਵੀ ਨੂੰ ਇਸ ਸੰਸਥਾ ਨੂੰ ਰਜਿਸਟਰ ਕੀਤਾ ਗਿਆ ਅਤੇ ਇਹਨੇ ਸਿੰਘ ਸਭਾ ਦੇ ਉਦੇਸ਼ਾਂ ਦਾ ਪ੍ਰਚਾਰ ਕਰਨ ਵਿੱਚ ਕਾਫੀ ਜ਼ਿਆਦਾ ਯੋਗਦਾਨ ਦਿੱਤਾ। ਚੀਫ ਖਾਲਸਾ ਦੀਵਾਨ ਦੇ ਯਤਨਾਂ ਦੇ ਸਿੱਟੇ ਵਜੋਂ ਉੱਨੀ ਸੌ ਵੀਹ ਈਸਵੀ ਦੇ ਤੱਕ ਪੰਜਾਬ ਵਿੱਚ ਸਿੰਘ ਸਭਾਵਾਂ ਦੀ ਗਿਣਤੀ ਇੱਕ ਸੌ ਪੰਜ ਹੋ ਗਈ। ਅੱਗੇ ਹੈਗਾ ਸਿੰਘ ਸਭਾ ਲਹਿਰ ਦੇ ਉਦੇਸ਼ ਤੇ ਨਿਸ਼ਾਨੇ। ਸਿੱਖ ਧਰਮ ਦੀ ਪਵਿੱਤਰਤਾ ਨੂੰ ਮੁੜ ਕਾਇਮ ਰੱਖਣਾ, ਸਿੱਖ ਸਮਾਜ ਵਿੱਚ ਆਈਆਂ ਹੋਈਆਂ ਚਾ ਸਮਾਜਿਕ ਅਤੇ ਧਾਰਮਿਕ ਕੁਰੀਤੀਆਂ ਨੂੰ ਦੂਰ ਕਰਨਾ, ਵੱਖ-ਵੱਖ ਥਾਵਾਂ 'ਤੇ ਨਿੱਜੀ ਗੁਰੂ ਗੱਦੀਆਂ ਨੂੰ ਖਤਮ ਕਰਕੇ ਉਹਨਾਂ ਵਿੱਚ ਏਕਤਾ ਪੈਦਾ ਕਰਨੀ, ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰਨਾ, ਪੰਜਾਬੀ ਸਾਹਿਤ ਦਾ ਵਿਕਾਸ ਕਰਨਾ, ਪੰਜਾਬੀ ਵਿੱਚ ਕਿਤਾਬਾਂ ਛਪਵਾਉਣੀਆਂ, ਅਖਬਾਰਾਂ ਅਤੇ ਰਸਾਲੇ ਕੱਢਣੇ, ਸਿੱਖ ਧਰਮ ਨੂੰ ਛੱਡ ਕੇ ਹੋਰਨਾਂ ਧਰਮਾਂ ਵਿੱਚ ਸ਼ਾਮਲ ਹੋਏ ਲੋਕਾਂ ਨੂੰ ਮੁੜ ਸਿੱਖ ਧਰਮ ਵਿੱਚ ਸ਼ਾਮਲ ਕਰਨਾ, ਗੁਰਦੁਆਰਿਆਂ ਦੇ ਸੁਧਾਰ ਲਈ ਯਤਨ ਕਰਨੇ, ਸਿੱਖ ਧਰਮ ਦੇ ਪ੍ਰਚਾਰਕਾਂ ਨੂੰ ਸਿੱਖਿਆ ਦੇਣੀ, ਉਹਨਾਂ ਨੂੰ ਪ੍ਰਚਾਰ ਲਈ ਪਿੰਡਾਂ ਵਿੱਚ ਭੇਜਣਾ, ਗਰੀਬ ਅਤੇ ਬੇਸਹਾਰਾ ਲੋਕਾਂ ਲਈ ਹਸਪਤਾਲ ਅਤੇ ਯਤੀਮਖਾਨੇ ਖੋਲ੍ਹਣੇ, ਸਿੱਖਾਂ ਵਿੱਚ ਅੰਗਰੇਜ਼ੀ ਸ਼ਾਸਨ ਪ੍ਰਤੀ ਵਫਾਦਾਰੀ ਦੀ ਭਾਵਨਾ ਪੈਦਾ ਕਰਨੀ।
ਅੱਗੇ ਹੈਗਾ ਸਿੰਘ ਸਭਾ ਲਹਿਰ ਦੀਆਂ ਸਫਲਤਾਵਾਂ ਕੀ ਸੀ? ਹਾਂਜੀ, ਹਰ ਇੱਕ ਖੇਤਰ ਦੇ ਵਿੱਚ ਹੋਈਆਂ, ਜਿਵੇਂ ਧਾਰਮਿਕ ਖੇਤਰ ਦੇ ਵਿੱਚ ਸਿੰਘ ਸਭਾ ਲਹਿਰ ਦੇ ਅਣਥੱਕ ਯਤਨਾਂ ਦੇ ਨਤੀਜੇ ਵਜੋਂ ਕਾਫੀ ਜ਼ਿਆਦਾ ਧਾਰਮਿਕ ਖੇਤਰ ਦੇ ਵਿੱਚ ਸੁਧਾਰ ਹੋਏ। ਇਸ ਲਹਿਰ ਨੇ ਸਿੱਖ ਧਰਮ ਦੇ ਵਿੱਚ ਜਿਹੜੇ ਪ੍ਰਚਲਿਤ ਸੀ ਅੰਧ ਵਿਸ਼ਵਾਸ, ਝੂਠੇ ਰੀਤੀ ਰਿਵਾਜ, ਉਹਨਾਂ ਦਾ ਵਿਰੋਧ ਕੀਤਾ, ਖੰਡਨ ਕੀਤਾ ਅਤੇ ਉਹਨਾਂ ਨੇ ਸਿੱਖਾਂ ਦੁਆਰਾ ਸਥਾਪਿਤ ਕੀਤੀ ਜਾ ਰਹੀ ਮੂਰਤੀ ਪੂਜਾ, ਪੀਰ ਪੈਗੰਬਰਾਂ ਦੀ ਪੂਜਾ, ਸ਼ਰਾਧਾਂ ਨੂੰ ਸਿੱਖ ਗੁਰੂਆਂ ਦੀ ਸਿੱਖਿਆਵਾਂ ਦੇ ਵਿਰੁੱਧ ਦੱਸਿਆ। ਸੇ ਸਿੰਘ ਸਭਾ ਲਹਿਰ ਦਾ ਕਹਿਣਾ ਸੀ ਕਿ ਬ੍ਰਾਹਮਣਾਂ ਦੇ ਝੂਠੀਆਂ ਰਸਮਾਂ ਅਪਣਾਉਣ ਦੇ ਕਾਰਨ ਸਿੱਖ ਧਰਮ ਅੰਦਰੋਂ ਅੰਦਰ ਹੀ ਖੋਖਲਾ ਹੁੰਦਾ ਜਾ ਰਿਹਾ। ਸਿੰਘ ਸਭਾ ਲਹਿਰ ਨੇ ਭੇਖੀ ਸਾਧ ਸੰਤਾਂ ਦੀ ਵਿਰੋਧਤਾ ਕੀਤੀ, ਸਿੱਖਾਂ ਨੂੰ ਇਹਨਾਂ ਤੋਂ ਦੂਰ ਰਹਿਣ ਲਈ ਕਿਹਾ। ਸਿੰਘ ਸਭਾ ਲਹਿਰ ਨੇ ਸਿੱਖ ਧਰਮ ਨੂੰ ਮੁੜ ਸੁਰਜੀਤ ਕਰਨ ਲਈ ਸਿੱਖ ਗ੍ਰੰਥੀਆਂ ਅਤੇ ਪ੍ਰਚਾਰਕਾਂ ਨੂੰ ਅਨੇਕਾਂ ਪਿੰਡਾਂ ਵਿੱਚ ਭੇਜਿਆ। ਸਿੰਘ ਸਭਾ ਦੇ ਪ੍ਰਚਾਰਕਾਂ ਦੇ ਜੋਸ਼ ਦੇ ਸਦਕਾ ਵੱਡੀ ਗਿਣਤੀ ਵਿੱਚ ਲੋਕ ਸਿੱਖ ਧਰਮ ਦੇ ਵਿੱਚ ਸ਼ਾਮਿਲ ਹੋ ਗਏ। ਸਿੱਖ ਸਕੂਲਾਂ, ਕਾਲਜਾਂ ਵਿੱਚ ਵੀ ਸਿੱਖ ਧਰਮ ਦਾ ਪ੍ਰਚਾਰ ਕੀਤਾ ਜਾਣ ਲੱਗਿਆ। ਸਿੰਘ ਸਭਾ ਲਹਿਰ ਦੇ ਪ੍ਰਚਾਰ ਕਾਰਨ ਸਿੱਖਾਂ ਨੂੰ ਈਸਾਈ ਧਰਮ ਅਤੇ ਹਿੰਦੂ ਧਰਮ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਗਿਆ ਅਤੇ ਸਿੱਖ ਧਰਮ ਨੂੰ ਛੱਡ ਕੇ ਜਿਹੜੇ ਅਨੇਕਾਂ ਵਿਅਕਤੀ ਦੂਜੇ ਧਰਮ ਦੇ ਵਿੱਚ ਚਲੇ ਗਏ ਸੀ, ਉਹ ਦੁਬਾਰਾ ਮੁੜ ਧਰਮ ਦੇ ਵਿੱਚ ਸ਼ਾਮਲ ਹੋ ਗਏ। ਅੱਗੇ ਹੈਗਾ ਸਮਾਜਿਕ ਖੇਤਰ ਵਿੱਚ। ਹਾਂਜੀ, ਸਿੰਘ ਸਭਾ ਲਹਿਰ ਨੇ ਸਮਾਜਿਕ ਖੇਤਰ ਵਿੱਚ ਵੀ ਕਈ ਸ਼ਲਾਘਾਯੋਗ ਕੰਮ ਕੀਤੇ ਨੇ। ਇਹਨਾਂ ਨੇ ਸਿੱਖ ਸਮਾਜ ਵਿੱਚ ਪ੍ਰਚਲਿਤ ਅਨੇਕਾਂ ਸਮਾਜਿਕ ਕੁਰੀਤੀਆਂ ਵਿਰੁੱਧ ਜ਼ੋਰਦਾਰ ਮੁਹਿੰਮ ਚਲਾਈ। ਇਸ ਲਹਿਰ ਨੇ ਸਮਾਜ ਵਿੱਚ ਇਸਤਰੀਆਂ ਦੀ ਦਸ਼ਾ ਸੁਧਾਰਨ ਲਈ ਵਿਸ਼ੇਸ਼ ਉਪਰਾਲੇ ਕੀਤੇ। ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਹੱਕ ਦੇਣ ਲਈ ਪ੍ਰਚਾਰ ਕੀਤਾ। ਜੰਮਦੀਆਂ ਕੁੜੀਆਂ ਨੂੰ ਮਾਰਨਾ ਇੱਕ ਘੋਰ ਅਨਿਆਏ ਦੱਸਿਆ ਗਿਆ। ਇਹ ਲੜਕੀਆਂ ਨੂੰ ਸਿੱਖਿਆ ਦੇਣ ਦੇ ਪੱਖ ਦੇ ਵਿੱਚ ਸੀ। ਸਿੰਘ ਸਭਾ ਲਹਿਰ ਨੇ ਇਸਤਰੀਆਂ ਵਿੱਚ ਪ੍ਰਚਲਿਤ ਪਰਦਾ, ਵਿਧਵਾ ਵਿਆਹ ਦੀ ਮਨਾਹੀ ਨੂੰ ਸਿੱਖ ਮਰਿਆਦਾ ਦੇ ਵਿਰੁੱਧ ਦੱਸਿਆ। ਵਿਧਵਾਵਾਂ ਦੀ ਦੇਖਭਾਲ ਲਈ ਪੰਜਾਬ ਭਰ ਵਿੱਚ ਵਿਧਵਾ ਆਸ਼ਰਮ ਖੋਲ੍ਹੇ ਗਏ। ਅਨਾਥਾਂ, ਨੇਤਰਹੀਣਾਂ ਦੀ ਦੇਖਭਾਲ ਲਈ ਅਨਾਥ ਆਸ਼ਰਮ ਅਤੇ ਅੰਧ ਵਿਸ਼ਵਾਸ ਅੰਧ ਆਸ਼ਰਮ, ਮਤਲਬ ਕਿ ਜਿੱਥੇ ਜਿਹੜੇ ਅੰਧ ਉਹ ਹੋ ਗਏ ਵੀ ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ ਹੁੰਦਾ, ਉਹਨਾਂ ਲਈ ਆਸ਼ਰਮ ਖੋਲ੍ਹੇ ਗਏ। ਉੱਨੀ ਸੌ ਚਾਰ ਈਸਵੀ ਦੇ ਵਿੱਚ ਖੋਲ੍ਹਿਆ ਗਿਆ ਖਾਲਸਾ ਯਤੀਮਖਾਨਾ ਸਭ ਤੋਂ ਵੱਧ ਪ੍ਰਸਿੱਧ ਸੀ। ਗਰੀਬ ਰੋਗੀਆਂ ਦੀ ਸਹੂਲਤ ਲਈ ਸਿੰਘ ਸਭਾ ਲਹਿਰ ਨੇ ਨਵੇਂ ਹੋਸਪਿਟਲ ਦਾ ਨਿਰਮਾਣ ਕਰਵਾਇਆ। ਸਿੰਘ ਸਭਾ ਲਹਿਰ ਨੇ ਸਿੱਖ ਸਮਾਜ ਵਿੱਚ ਪ੍ਰਚਲਿਤ ਜਾਤੀ ਪ੍ਰਥਾ, ਛੂਤ ਛਾਤ ਦੀ ਭਾਵਨਾ ਦਾ ਜ਼ੋਰਦਾਰ ਸ਼ਬਦਾਂ ਵਿੱਚ ਖੰਡਨ ਕੀਤਾ। ਆਪਸੀ ਭਾਈਚਾਰੇ ਅਤੇ ਏਕਤਾ ਦੀ ਭਾਵਨਾ ਦਾ ਪ੍ਰਚਾਰ ਕੀਤਾ। ਸਿੱਖਾਂ ਨੂੰ ਹਿੰਦੂਆਂ ਦੇ ਜਟਿਲ ਅਤੇ ਖਰਚੀਲੇ ਰੀਤੀ ਰਿਵਾਜ਼ਾਂ ਨੂੰ ਛੱਡ ਕੇ ਜਨਮ, ਵਿਆਹ, ਮੌਤ ਦੇ ਮੌਕਿਆਂ 'ਤੇ ਸਿੱਖ ਗੁਰੂਆਂ ਦੁਆਰਾ ਦਰਸਾਏ ਗਏ ਮਾਰਗ ਨੂੰ ਅਪਣਾਉਣ ਲਈ ਪ੍ਰੇਰਿਤ ਕੀਤਾ। ਅਤੇ ਉੱਨੀ ਸੌ ਨੌ ਈਸਵੀ ਦੇ ਵਿੱਚ ਆਨੰਦ ਮੈਰਿਜ ਐਕਟ ਵੀ ਸਥਾਪਨਾ ਕੀਤੀ ਗਈ। ਅੱਗੇ ਸਿੱਖਿਆ ਅਤੇ ਸਾਹਿਤ ਦੇ ਖੇਤਰ ਵਿੱਚ ਵੀ ਸਫਲਤਾਵਾਂ। ਹਾਂਜੀ, ਸਿੰਘ ਸਭਾ ਲਹਿਰ ਨੇ ਸਿੱਖਾਂ ਵਿੱਚ ਫੈਲੀ ਅਨਪੜ੍ਹਤਾ ਨੂੰ ਦੂਰ ਕਰਨ ਲਈ, ਉਹਨਾਂ ਵਿੱਚ ਨਵੀਂ ਜਾਗਰਤੀ ਲਿਆਉਣ ਦੇ ਉਦੇਸ਼ ਦੇ ਨਾਲ ਪੰਜਾਬ ਭਰ ਵਿੱਚ ਖਾਲਸਾ ਸਕੂਲ ਅਤੇ ਕਾਲਜਾਂ ਦੀ ਸਥਾਪਨਾ ਕੀਤੀ ਗਈ, ਜਿਨ੍ਹਾਂ ਵਿੱਚੋਂ ਅਠਾਰਾਂ ਸੌ ਬਾਨਵੇਂ ਈਸਵੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਥਾਪਨ ਸਥਾਪਿਤ ਕੀਤਾ ਗਿਆ ਖਾਲਸਾ ਕਾਲਜ ਸਭ ਤੋਂ ਵੱਧ ਪ੍ਰਸਿੱਧ ਹੈ ਅਤੇ ਇਹ ਕਾਲਜ ਆਪਣੀ ਉੱਚ ਸਿੱਖਿਆ ਦੇ ਮਿਆਰ ਦੇ ਕਾਰਨ ਛੇਤੀ ਸਾਰੇ ਭਾਰਤ ਵਿੱਚ ਪ੍ਰਸਿੱਧ ਹੋਇਆ। ਸਿੰਘ ਸਭਾ ਲਹਿਰ ਨੇ ਇਸਤਰੀਆਂ ਲਈ ਵੀ ਸਿੱਖਿਆ ਸੰਸਥਾਵਾਂ ਦੀ ਸਥਾਪਨਾ ਕੀਤੀ ਗਈ। ਇਹਨਾਂ ਵਿੱਚੋਂ ਕੰਨਿਆ ਮਹਾਂਵਿਦਿਆਲਿਆ ਫਿਰੋਜ਼ਪੁਰ ਸਭ ਤੋਂ ਵੱਧ ਪ੍ਰਸਿੱਧ ਆ ਅਤੇ ਇਹਨਾਂ ਸਾਰੀਆਂ ਸਿੱਖਿਆਵਾਂ ਸੰਸਥਾਵਾਂ ਵਿੱਚ ਧਾਰਮਿਕ ਸਿੱਖਿਆ ਦੇ ਨਾਲ ਨਾਲ ਪੱਛਮੀ ਸਿੱਖਿਆ 'ਤੇ ਵੀ ਖਾਸ ਜ਼ੋਰ ਦਿੱਤਾ ਗਿਆ। ਸਿੱਖਿਆ ਦਾ ਵਿਕਾਸ ਕਰਨ ਲਈ ਚੀਫ ਖਾਲਸਾ ਦੀਵਾਨ ਨੇ ਉੱਨੀ ਸੌ ਅੱਠ ਈਸਵੀ ਵਿੱਚ ਸਿੱਖ ਐਜੂਕੇਸ਼ਨਲ ਕਾਨਫਰੰਸ ਦੀ ਸਥਾਪਨਾ ਕੀਤੀ ਗਈ ਅਤੇ ਇਸ ਦੇ ਯਤਨਾਂ ਸਦਕਾ ਪੰਜਾਬ ਵਿੱਚ ਖਾਲਸਾ ਸਕੂਲਾਂ ਦੀ ਗਿਣਤੀ ਬੜੀ ਤੇਜ਼ੀ ਨਾਲ ਵਧਣ ਲੱਗੀ। ਉੱਨੀ ਸੌ ਤੇਰ੍ਹਾਂ ਈਸਵੀ ਵਿੱਚ ਅੰਮ੍ਰਿਤਸਰ ਦੇ ਵਿਖੇ ਲੜਕੀਆਂ ਨੂੰ ਸਿਖਲਾਈ ਦੇਣ ਦੇ ਲਈ ਇੱਕ ਦਸਤਕਾਰੀ ਸਕੂਲ ਵੀ ਖੋਲ੍ਹਿਆ ਗਿਆ। ਅਤੇ ਵਿਚਾਰਾਂ ਦਾ ਪ੍ਰਚਾਰ ਕਰਨ ਲਈ ਸਿੰਘ ਸਭਾ ਲਹਿਰ ਨੇ ਲਾਹੌਰ, ਅੰਮ੍ਰਿਤਸਰ ਦੇ ਵਿੱਚ ਛਾਪੇਖਾਨੇ ਖੋਲ੍ਹੇ ਗਏ। ਕਈ ਅਖਬਾਰਾਂ, ਰਸਾਲੇ ਦੇ ਪੈਂਪਲੇਟ ਕੱਢੇ ਗਏ। ਖਾਲਸਾ ਅਖਬਾਰ, ਖਾਲਸਾ ਸਮਾਚਾਰ, ਖਾਲਸਾ ਬਹਾਦਰ, ਖਾਲਸਾ ਐਡਵੋਕੇਟ, ਖਾਲਸਾ ਗਜ਼ਟ, ਸਿੰਘ ਸਹਾਈ। ਅਤੇ ਇਸ ਤੋਂ ਇਲਾਵਾ ਕਈ ਪੁਸਤਕਾਂ ਵੀ ਛਪਵਾਈਆਂ ਗਈਆਂ। ਭਾਈ ਗੁਰਮੁਖ ਸਿੰਘ ਦਾ ਭਾਰਤੀ ਭਾਰਤ ਦਾ ਇਤਿਹਾਸ, ਗਿਆਨੀ ਗਿਆਨ ਸਿੰਘ ਦਾ ਤਵਾਰੀਖ ਗੁਰੂ ਖਾਲਸਾ, ਪੰਥ ਪ੍ਰਕਾਸ਼, ਭਾਈ ਕਾਹਨ ਸਿੰਘ ਨੇ ਸਿੱਖ ਇਤਿਹਾਸ, ਸਿੱਖ ਸਾਹਿਤ ਦਾ ਇੱਕ ਮਹਾਨ ਵਿਸ਼ਵਕੋਸ਼ ਗੁਰੂ ਸ਼ਬਦ ਰਤਨਾਕਾਰ ਮਹਾਕੋਸ਼। ਉਹਨਾਂ ਨੇ ਹਮ ਹਿੰਦੂ ਨਹੀਂ, ਗੁਰਮਤਿ ਸੁਧਾਕਰ ਅਤੇ ਗੁਰਮਤਿ ਪ੍ਰਭਾਕਰ ਨਾਂ ਦੀਆਂ ਪੁਸਤਕਾਂ ਵੀ ਲਿਖੀਆਂ। ਅਤੇ ਫਰੀਦਕੋਟ ਦੇ ਰਾਜੇ ਵਿਕਰਮ ਸਿੰਘ ਨੇ ਗਿਆਨੀ ਬਚਨ ਸਿੰਘ ਤੋਂ ਟੀਕਾ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਸਿੱਖ ਧਰਮ ਦੇ ਵਿਕਾਸ ਲਈ ਅਠਾਰਾਂ ਸੌ ਚੁਰਾਨਵੇਂ ਈਸਵੀ ਵਿੱਚ ਪੰਜਾਬੀ ਦੇ ਪ੍ਰਸਿੱਧ ਕਵੀ ਭਾਈ ਵੀਰ ਸਿੰਘ ਦੇ ਅਧੀਨ ਖਾਲਸਾ ਟਰੈਕਟਰ ਸੁਸਾਇਟੀ ਦੀ ਸਥਾਪਨਾ ਕੀਤੀ ਗਈ। ਜਿੰਨਾ ਵੀ ਤੁਹਾਨੂੰ ਇਹ 'ਚੋਂ ਮਟੀਰੀਅਲ ਯਾਦ ਹੋ ਸਕੇ, ਓਨਾ ਤੁਸੀਂ ਕਰ ਲੈਣਾ, ਠੀਕ ਹੈ। ਅਤੇ ਸਿੱਖ ਇਤਿਹਾਸ ਸੰਬੰਧੀ ਨਵੀਆਂ ਖੋਜਾਂ ਦੇ ਕਾਰਨ ਦੇ ਉਦੇਸ਼ ਦੇ ਨਾਲ ਚੀਫ ਖਾਲਸਾ ਦੀਵਾਨ ਨੇ ਉੱਨੀ ਸੌ ਤੀਹ ਈਸਵੀ ਵਿੱਚ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿੱਚ ਇੱਕ ਨਵੀਂ ਇੱਕ ਖੋਜ ਕੇਂਦਰ ਸਥਾਪਿਤ ਕੀਤਾ ਅਤੇ ਇਸ ਕਰਕੇ ਸਿੰਘ ਸਭਾ ਲਹਿਰ ਨੇ ਪੰਜਾਬੀ ਭਾਸ਼ਾ ਅਤੇ ਸਾਹਿਤ ਦੇ ਵਿਰਸੇ ਨੂੰ ਧਨੀ ਬਣਾਇਆ। ਸੋ ਇਹ ਸੀ ਤੁਹਾਡਾ ਸਿੰਘ ਸਭਾ ਲਹਿਰ ਵਾਲਾ ਕੁਐਸਚਨ। Thanks.